ਇਹ ਹਵੇਲੀ ਵੱਲ ਗਏ, ਇਹਨਾਂ ਨੂੰ ਕਹਿਤਾ, ਚੱਲ ਉਹ ਆ ਗਏ ਵਿਚਾਰੇ।
ਮੇਰੇ ਪਿੱਛੋਂ ਇੱਥੇ ਵੜਨੀ ਨਹੀਂ ਚਾਹੀਦੀ ਉਹ।
ਨਹੀਂ, ਗੱਲ ਏਡੀ ਛੇਤੀ ਨਹੀਂ ਨਾ।
ਡੈਡੀ ਨੇ ਦਵਾਈ ਲਿਆ ਕੇ ਦੇ ਸਕਦੇ ਸੀ, ਉਹ ਜ਼ਿਆਦਾ ਆਉਣਾ ਸੀ ਇਹਨੇ।
ਹੁਣ ਜਾ।
ਡੈਡੀ ਨੇ ਦਵਾਈ ਲਿਆ ਕੇ ਦੇ ਸਕਦੇ ਸੀ, ਜੋਬਨ ਨੇ ਜ਼ਿਆਦਾ ਲਿਆ ਕੇ ਦੇਣੀ ਸੀ। ਹੁਣ ਤੁਹਾਨੂੰ ਪਿਆਰੀ ਲੱਗਣ ਲੱਗ ਪਈ ਉਹ ਨੋ।
ਸੰਦੀਪ, ਜੇ ਤੁਸੀਂ ਵੀ ਖਾਣੀ ਹੈ ਨਾ ਰੋਟੀ ਤੇ ਮੈਂ ਪਾ ਕੇ ਲਿਆ ਦਿੰਨੀ ਆ, ਉਹ ਵਿਚਾਰੀ ਬਣਾ ਗਈ ਸੀਗੀ।
ਮੈਂ ਨਹੀਂ ਖਾਣੀ ਉਹਦੇ ਹੱਥ ਦੀ ਰੋਟੀ ਰੋਟੀ ਨਾ ਮੈਂ ਉਹਦੇ ਹੱਥ ਦਾ ਪਾਣੀ ਪੀਣਾ, ਨਾ ਮੈਂ ਰੋਟੀ ਖਾਣੀ।
ਪਰ ਮੇਰਾ ਕੱਲੀ ਦਾ ਹੋ ਗਿਆ। ਕੋਈ ਗੱਲ ਨਹੀਂ ਪੁੱਤ, ਏਦਾਂ ਨਹੀਂ ਹੋਣ ਦਿੰਦੇ ਅਸੀਂ ਵੀ, ਸਾਨੂੰ ਵੀ ਸੋਝੀ ਹੋਣੀ ਆਈ ਆ।
ਨਹੀਂ, ਜਦੋਂ ਇੱਥੋਂ ਚਲ ਗਈ ਉਹ, ਉਹ ਇੱਥੇ ਕੀ ਲੈਣ ਆਈ ਫਿਰ?
ਦੋਵੇਂ ਜਾਣੇ ਆਏ ਸੀ, ਉਹ ਦਵਾਈ ਦਵਾ ਕੇ ਗਿਆ ਵਾ ਉਹਨੇ
ਉਹਨੇ ਸਾਲੀਆਂ ਮਾਰਨ। ਮੰਮੀ ਨੂੰ ਕਹਿਣਾ ਸੀ ਇੱਥੇ ਕੋਈ ਚੋਰੀ ਹੋ ਜਾਂਦੀ ਫਿਰ ਕਿਹਦਾ ਨਾਲ ਆਉਂਦੇ ਆਪਾਂ।
ਕੋਈ ਗੱਲ ਨਹੀਂ, ਆਈ ਆ ਨਾ, ਇਹਨੂੰ ਹੁਣ ਭੁਗਤਣਾ ਪਊਗਾ। ਮੈਂ ਕਰਕੇ ਵਿਖਾਉਣੀ। ਇਹ ਸਾਡੇ ਘਰ ਆਈ ਆ ਨਾ, ਇਹਨੂੰ ਭੁਗਤਣਾ ਪਊਗਾ ਹੁਣ। ਮੈਂ ਕਰਕੇ ਵਿਖਾਉਣੀ ਹੁਣ।
ਕਰਨਾ ਕੀ ਆ?
ਕਰਕੇ ਵਿਖਾਉਣੀ ਆ ਨਾ ਤੁਹਾਨੂੰ ਮੈਂ। ਇਹ ਤੇ ਲਾਉਂਗੀ ਹੁਣ ਮੈਂ ਚੋਰੀ ਦਾ ਇਲਜ਼ਾਮ।
ਉਹ ਇਹਨੂੰ ਅੰਦਰ ਨਾ ਨਾ ਰੱਖ, ਥੱਲੇ ਬਾਹਰ ਹੀ ਰੱਖਣਾ।
ਮੰਮੀ, ਸਾਨੂੰ ਕੀ ਲੋੜ ਹੀ ਝੂਠ ਬੋਲਣ ਦੀ ਬੋਲਣ ਦੀ
ਬੋਲਣ ਦੀ।
ਮੰਮੀ, ਮੈਨੂੰ ਕੀ ਲੋੜ ਹੀ ਝੂਠ ਬੋਲਣ ਦੀ? ਜੇ ਮੇਰੇ ਤੇ ਯਕੀਨ ਨਹੀਂ ਹੈਗਾ, ਤੁਸੀਂ ਉਹਨਾਂ ਨੂੰ ਪੁੱਛ ਲਓ।
ਮੰਮੀ, ਅਲਮਾਰੀ ਖੁੱਲੀ ਸੀ ਇੱਥੇ।
ਡੱਬਾ ਹੀ ਨਹੀਂ ਖੁੱਲਦਾ। ਮੰਮੀ, ਆਹ ਵੇਖੋ, ਇਹਦੇ ਚ ਸੈੱਟ ਹੀ ਨਹੀਂ ਆ।
ਤੇ ਮੈਂ ਠੀਕ ਹੋ ਜਾਊ ਤੇ ਰੋਟੀਆਂ ਦੋ ਲਾ ਦੂੰ। ਹੁਣ ਪਿਓ ਤੇਰਾ ਸਾਰਾ ਦਿਨ ਭੁੱਖਾ ਰਹਿੰਦਾ, ਤੁਸੀਂ ਤਾਂ ਫੋਨ ਕਰਕੇ ਪੁੱਛਿਆ ਵੀ ਨਹੀਂ ਵੀ ਮਾਤਾ ਮਰ ਗਈ ਆ ਕਿ ਹੈਗੀ ਆ।
ਉਹ ਮੰਮੀ ਉੱਥੇ
ਵੇਖੇ ਕਦੇ ਰੁਪਈਆ ਚੁੱਕ ਕੇ ਉਧਰ ਦਾ ਨੇ ਉਧਰ ਨਹੀਂ ਕੀਤਾ, ਮੈਂ ਕਿੱਦਾਂ ਨਾ ਲਾਦਾ ਵੀ ਉਹ ਚੁੱਕ ਕੇ ਲੈ ਗਈ ਆ।
ਅਸੀਂ ਹੁਣ ਝੂਠੇ ਇਲਜ਼ਾਮ ਲਾਉਣ ਡੇ ਆ।
ਫਿਰ ਮੰਮੀ ਤੁਸੀਂ ਕੱਢ ਲਿਆ, ਤੁਸੀਂ ਹੀ ਘਰ 'ਚ।
ਤੁਹਾਨੂੰ
ਇੱਥੇ ਕਰ ਲੈ।
ਮੈਂ ਕੀਤੀ ਆ ਇੰਨੇ ਚਿਰ ਦੀ ਤਾਂ ਮੈਂ ਚੋਰੀ ਕੀਤੀ ਨਹੀਂ ਘਰ ਵਿੱਚੋਂ, ਅੱਜ ਹੀ ਕਰਨੀ ਸੀ ਤੇ ਨਾਲੇ ਅੱਜ ਹੀ ਉਹਨੇ ਤੇਰਾ ਸੋਨਾ ਕੱਢਣਾ ਸੀ, ਪਹਿਲਾਂ ਕਿਉਂ ਨਹੀਂ ਕੱਢਿਆ?
ਤੇ ਕੀ ਪਤਾ ਮੰਮੀ ਉਹ ਸਾ- ਵੇਲਾ ਸੋਨਾ ਸੋਨਾ ਤਾਂ ਮੈਂ ਕਢਾ ਕੇ ਛੱਡੂੰਗੀ।
ਨਾਲੇ ਚੋਰ ਤੇ ਨਾਲੇ ਚਤਰ।
ਰਮਨ, ਕੀ ਗੱਲ ਹੋਈ ਆ? ਰੌਲਾ ਪਾਉਣ ਡਈ ਆ?
ਭਾਜੀ।
ਹੈਂ? ਨਹੀਂ ਵੱਜਾ ਨਹੀਂ ਅਜੇ।
ਗਰਮੀ ਲੱਗੀ।
ਵੇਖਾਂ ਜੇ ਮੈਂ ਕੋਈ ਬੋਲਣ ਨਹੀਂ ਡਈ, ਮੇਰੇ ਸਿਰ ਤੇ ਚੜੀ ਜਾਣ ਡਈ ਆ, ਹੁਣ ਨਹੀਂ ਚੱਲਦੀਆਂ।
ਉਹ ਰਮਨ ਉਹ ਪਹਿ- ਹੈ ਹੀ ਪਹਿਲੋਂ ਹੀ ਚਲਾਕ ਸੀ ਉਹ।
ਇਹਦਾ ਇਰਾਦਾ ਦੀਵੇ ਥੱਲੇ ਹਨੇਰਾ ਵਾ, ਬਾਕੀ ਦੁਨੀਆ ਸ਼ਦਾਈ ਤੁਰੀ ਫਿਰਨ ਡਈ ਆ, ਪਰ ਮੇਰੇ ਜਿਹੜੇ ਧੌਲੇ ਆ ਨਾ ਛਾਵੇਂ ਨਹੀਂ, ਧੁੱਪੇ ਨਹੀਂ ਆ ਗਏ। ਕਿਹੜਾ ਕਿੱਧਰ ਨੂੰ ਜਾਂਦਾ ਤੇ ਕਿਹੜਾ ਕਿੱਧਰ ਨੂੰ ਜਾਂਦਾ ਵਾ, ਐਡੀ ਨਿਆਣੀ ਨਾ ਮੈਨੂੰ ਸਮਝੇ। ਸੋਨਾ ਇਹਨੇ ਕੱਢਿਆ ਤੇ ਇਹਨੇ ਲੁਕਾਇਆ ਵਾ, ਨਾਂ ਲਾਇਆ ਵਾ ਉਹਦਾ।
ਫੋਨ ਕਰ ਦਿੰਦਾ ਹੁੰਦਾ ਸੀ ਕਿ ਅੱਜ ਨਹੀਂ ਮੈਂ ਆਉਣਾ, ਤੇ ਮਾਂ ਬਿਮਾਰ ਪਈ ਤੇ ਇੱਕ ਵਾਰੀ ਨਹੀਂ ਫੋਨ ਕੀਤਾ।
ਘੰਟਾ ਪੂਰਾ ਲੇਟ ਆਏ ਆ, ਇਹ ਰੋਟੀ ਪਾਣੀ ਖਾ ਕੇ ਆਏ ਆ, ਇਹਨਾਂ ਨੂੰ ਪਤਾ ਸੀ ਵੀ ਜਾ ਕੇ ਪਕਾਉਣਾ ਪੈਣਾ ਵਾ। ਅਸੀਂ ਘਰ ਤੋਂ ਬਿਨਾਂ ਹੀ ਆ, ਮਰ ਗਏ ਜਿਹੜੇ ਘਰ ਬਣਾਉਂਦੇ। ਇਹ ਘਰ ਵਾਲੀ ਆ ਗਈ ਆ, ਉਹਨੂੰ ਉੱਧਰ ਕੱਢਤਾ ਵਾ, ਤੁਹਾਨੂੰ ਆਂਦੀ ਤੁਹਾਡਾ ਕੱਖ ਨਹੀਂਗਾ।
ਬੰਦ ਕਰੀ।
ਇਹ ਵੇਲੀ ਵੱਲ ਗਏ, ਇਹਨਾਂ ਨੂੰ ਕਹਿਤਾ ਚੱਲ ਉਹ ਆ ਗਏ ਵਿਚਾਰੇ।
ਮੇਰੇ ਪਿੱਛੋਂ ਇੱਥੇ ਵੜਨੀ ਨਹੀਂ ਚਾਹੀਦੀ ਉਹ।
ਨਹੀਂ, ਗੱਲ ਏਡੀ ਛੇਤੀ ਨਹੀਂ ਨਾ।
ਡੈਡੀ ਨੇ ਦਵਾਈ ਲਿਆ ਕੇ ਦੇ ਸਕਦੇ ਸੀ, ਉਹ ਜ਼ਿਆਦਾ ਆਉਣਾ ਸੀ ਇਹਨੇ।
ਹੁਣ ਜਾ।
ਡੈਡੀ ਨੇ ਦਵਾਈ ਲਿਆ ਕੇ ਦੇ ਸਕਦੇ ਸੀ, ਜੋਬਨ ਨੇ ਜ਼ਿਆਦਾ ਲਿਆ ਕੇ ਦੇਣੀ ਸੀ। ਹੁਣ ਤੁਹਾਨੂੰ ਪਿਆਰੀ ਲੱਗਣ ਲੱਗ ਪਈ ਉਹ ਨੋ।
ਸੰਦੀਪ, ਜੇ ਤੁਸੀਂ ਵੀ ਖਾਣੀ ਹੈ ਨਾ ਰੋਟੀ ਤੇ ਮੈਂ ਪਾ ਕੇ ਲਿਆ ਦਿੰਨੀ ਆ, ਉਹ ਵਿਚਾਰੀ ਬਣਾ ਗਈ ਸੀਗੀ।
ਮੈਂ ਨਹੀਂ ਖਾਣੀ ਉਹਦੇ ਹੱਥ ਦੀ ਰੋਟੀ ਰੋਟੀ ਨਾ ਮੈਂ ਉਹਦੇ ਹੱਥ ਦਾ ਪਾਣੀ ਪੀਣਾ, ਨਾ ਮੈਂ ਰੋਟੀ ਖਾਣੀ।
ਪਰ ਮੇਰਾ ਕੱਲੀ ਦਾ ਹੋ ਗਿਆ। ਕੋਈ ਗੱਲ ਨਹੀਂ ਪੁੱਤ, ਏਦਾਂ ਨਹੀਂ ਹੋਣ ਦਿੰਦੇ ਅਸੀਂ ਵੀ, ਸਾਨੂੰ ਵੀ ਸੋਝੀ ਹੋਣੀ ਆਈ ਆ।
ਨਹੀਂ, ਜਦੋਂ ਇੱਥੋਂ ਚਲ ਗਈ ਉਹ ਉਹ ਇੱਥੇ ਕੀ ਲੈਣ ਆਈ ਫਿਰ?
ਦੋਵੇਂ ਜਾਣੇ ਆਏ ਸੀ, ਉਹ ਦਵਾਈ ਦਵਾ ਕੇ ਗਿਆ ਵਾ ਉਹਨੇ
ਉਹਨੇ ਸਾਲੀਆਂ ਮਾਰਨ। ਮੰਮੀ ਨੂੰ ਕਹਿਣਾ ਸੀ ਇੱਥੇ ਕੋਈ ਚੋਰੀ ਹੋ ਜਾਂਦੀ ਫਿਰ ਕਿਹਦਾ ਨਾਲ ਆਉਂਦੇ ਆਪਾਂ।
ਕੋਈ ਗੱਲ ਨਹੀਂ, ਆਈ ਆ ਨਾ, ਇਹਨੂੰ ਹੁਣ ਭੁਗਤਣਾ ਪਊਗਾ। ਮੈਂ ਕਰਕੇ ਵਿਖਾਉਣੀ। ਇਹ ਸਾਡੇ ਘਰ ਆਈ ਆ ਨਾ, ਇਹਨੂੰ ਭੁਗਤਣਾ ਪਊਗਾ ਹੁਣ। ਮੈਂ ਕਰਕੇ ਵਿਖਾਉਣੀ ਹੁਣ।
ਕਰਨਾ ਕੀ ਆ?
ਕਰਕੇ ਵਿਖਾਉਣੀ ਆ ਨਾ ਤੁਹਾਨੂੰ ਮੈਂ। ਇਹ ਤੇ ਲਾਉਂਗੀ ਹੁਣ ਮੈਂ ਚੋਰੀ ਦਾ ਇਲਜ਼ਾਮ।
ਉਹ ਇਹਨੂੰ ਅੰਦਰ ਨਾ ਨਾ ਰੱਖ, ਥੱਲੇ ਬਾਹਰ ਹੀ ਰੱਖਣਾ।
ਮੰਮੀ, ਸਾਨੂੰ ਕੀ ਲੋੜ ਹੀ ਝੂਠ ਬੋਲਣ ਦੀ ਬੋਲਣ ਦੀ
ਬੋਲਣ ਦੀ।
ਮੰਮੀ, ਮੈਨੂੰ ਕੀ ਲੋੜ ਹੀ ਝੂਠ ਬੋਲਣ ਦੀ? ਜੇ ਮੇਰੇ ਤੇ ਯਕੀਨ ਨਹੀਂ ਹੈਗਾ, ਤੁਸੀਂ ਉਹਨਾਂ ਨੂੰ ਪੁੱਛ ਲਓ।
ਮੰਮੀ, ਲਵਾਈ ਖੁੱਲੀ ਸੀ ਇੱਥੇ।
ਡੱਬਾ ਹੀ ਨਹੀਂ ਖੁੱਲਦਾ। ਮੰਮੀ, ਆਹ ਵੇਖੋ, ਇਹਦੇ ਚ ਸੈੱਟ ਹੀ ਨਹੀਂ ਆ।
ਤੇ ਮੈਂ ਠੀਕ ਹੋ ਜਾਊ ਤੇ ਰੋਟੀਆਂ ਦੋ ਲਾ ਦੂੰ। ਹੁਣ ਪਿਓ ਤੇਰਾ ਸਾਰਾ ਦਿਨ ਭੁੱਖਾ ਰਹਿੰਦਾ, ਤੁਸੀਂ ਤਾਂ ਫੋਨ ਕਰਕੇ ਪੁੱਛਿਆ ਵੀ ਨਹੀਂ ਵੀ ਮਾਤਾ ਮਰ ਗਈ ਆ ਕਿ ਹੈਗੀ ਆ।
ਉਹ ਮੰਮੀ ਉੱਥੇ
ਵੇਖੇ ਕਦੇ ਰੁਪਈਆ ਚੁੱਕ ਕੇ ਉਧਰ ਦਾ ਨੇ ਉਧਰ ਨਹੀਂ ਕੀਤਾ, ਮੈਂ ਕਿੱਦਾਂ ਨਾ ਲਾਦਾ ਵੀ ਉਹ ਚੁੱਕ ਕੇ ਲੈ ਗਈ ਆ।
ਅਸੀਂ ਹੁਣ ਝੂਠੇ ਇਲਜ਼ਾਮ ਲਾਉਣ ਡੇ ਆ।
ਫਿਰ ਮੰਮੀ ਤੁਸੀਂ ਕੱਢ ਲਿਆ, ਤੁਸੀਂ ਹੀ ਘਰ 'ਚ।
ਤੁਹਾਨੂੰ
ਇੱਥੇ ਕਰ ਲੈ।
ਮੈਂ ਕੀਤੀ ਆ ਇੰਨੇ ਚਿਰ ਦੀ ਤੇ ਮੈਂ ਚੋਰੀ ਕੀਤੀ ਨਹੀਂ ਘਰ ਵਿੱਚੋਂ, ਅੱਜ ਹੀ ਕਰਨੀ ਸੀ ਤੇ ਨਾਲੇ ਅੱਜ ਹੀ ਉਹਨੇ ਤੇਰਾ ਸੋਨਾ ਕੱਢਣਾ ਸੀ, ਪਹਿਲਾਂ ਕਿਉਂ ਨਹੀਂ ਕੱਢਿਆ?
ਤੇ ਕੀ ਪਤਾ ਮੰਮੀ ਉਹ ਸਾ- ਵੇਲਾ ਸੋਨਾ ਸੋਨਾ ਤਾਂ ਮੈਂ ਕਢਾ ਕੇ ਛੱਡੂੰਗੀ।
ਨਾਲੇ ਚੋਰ ਤੇ ਨਾਲੇ ਚਤਰ।
ਰਮਨ, ਕੀ ਗੱਲ ਹੋਈ ਆ? ਰੌਲਾ ਪਾਉਣ ਡਈ ਆ?
ਭਾਜੀ।
ਹੈਂ? ਨਹੀਂ ਵੱਜਾ ਨਹੀਂ ਅਜੇ।
ਭਾਜੀ, ਕ੍ਰਿਪੀ ਕ੍ਰਿਪੀ ਲੱਗੀ।
ਵੇਖਾਂ ਜੇ ਮੈਂ ਕੋਈ ਬੋਲਣ ਨਹੀਂ ਡਈ, ਮੇਰੇ ਸਿਰ ਤੇ ਚੜੀ ਜਾਣ ਡਈ ਆ, ਹੁਣ ਨਹੀਂ ਚੱਲਦੀਆਂ।
ਉਹ ਰਮਨ ਉਹ ਪਹਿ- ਹੈ ਹੀ ਪਹਿਲੋਂ ਹੀ ਚਲਾਕ ਸੀ ਉਹ।
ਇਹਦਾ ਇਰਾਦਾ ਦੀਵੇ ਥੱਲੇ ਹਨੇਰਾ ਵਾ, ਬਾਕੀ ਦੁਨੀਆ ਸ਼ਦਾਈ ਤੁਰੀ ਫਿਰਨ ਡਈ ਆ, ਪਰ ਮੇਰੇ ਜਿਹੜੇ ਧੌਲੇ ਆ ਨਾ ਛਾਵੇਂ ਨਹੀਂ ਧੁੱਪੇ ਨਹੀਂ ਆ ਗਏ। ਕਿਹੜਾ ਕਿੱਧਰ ਨੂੰ ਜਾਂਦਾ ਤੇ ਕਿਹੜਾ ਕਿੱਧਰ ਨੂੰ ਜਾਂਦਾ ਵਾ, ਐਡੀ ਨਿਆਣੀ ਨਾ ਮੈਨੂੰ ਸਮਝੇ। ਸੋਨਾ ਇਹਨੇ ਕੱਢਿਆ ਤੇ ਇਹਨੇ ਲੁਕਾਇਆ ਵਾ, ਨਾਂ ਲਾਇਆ ਵਾ ਉਹਦਾ।
ਫੋਨ ਕਰ ਦਿੰਦਾ ਹੁੰਦਾ ਸੀ ਵੀ ਅੱਜ ਨਹੀਂ ਮੈਂ ਆਉਣਾ, ਤੇ ਮਾਂ ਬਿਮਾਰ ਪਈ ਤੇ ਇੱਕ ਵਾਰੀ ਨਹੀਂ ਫੋਨ ਕੀਤਾ।
ਘੰਟਾ ਪੂਰਾ ਲੇਟ ਆਏ ਆ, ਇਹ ਰੋਟੀ ਪਾਣੀ ਖਾ ਕੇ ਆਏ ਆ, ਇਹਨਾਂ ਨੂੰ ਪਤਾ ਸੀ ਵੀ ਜਾ ਕੇ ਪਕਾਉਣਾ ਪੈਣਾ ਵਾ। ਅਸੀਂ ਘਰ ਤੋਂ ਬਿਨਾਂ ਹੀ ਆ, ਮਰ ਗਏ ਜਿਹੜੇ ਘਰ ਬਣਾਉਂਦੇ। ਇਹ ਘਰ ਵਾਲੀ ਆ ਗਈ ਆ, ਉਹਨੂੰ ਉੱਧਰ ਕੱਢਤਾ ਵਾ, ਤੁਹਾਨੂੰ ਆਂਦੀ ਤੁਹਾਡਾ ਕੱਖ ਨਹੀਂਗਾ।
ਬੰਦ ਕਰੀ।
ਇਹ ਵੇਲੀ ਵੱਲ ਗਏ, ਇਹਨਾਂ ਨੂੰ ਕਹਿਤਾ ਚੱਲ ਉਹ ਆ ਗਏ ਵਿਚਾਰੇ।
ਮੇਰੇ ਪਿੱਛੋਂ ਇੱਥੇ ਵੜਨੀ ਨਹੀਂ ਚਾਹੀਦੀ ਉਹ।
ਨਹੀਂ, ਗੱਲ ਏਡੀ ਛੇਤੀ ਨਹੀਂ ਨਾ।
ਡੈਡੀ ਨੇ ਦਵਾਈ ਲਿਆ ਕੇ ਦੇ ਸਕਦੇ ਸੀ, ਉਹ ਜ਼ਿਆਦਾ ਆਉਣਾ ਸੀ ਇਹਨੇ।
ਉਹਨੇ ਕਿਹਾ
ਡੈਡੀ ਨੇ ਦਵਾਈ ਲਿਆ ਕੇ ਦੇ ਸਕਦੇ ਸੀ, ਜੋਬਨ ਨੇ ਜ਼ਿਆਦਾ ਲਿਆ ਕੇ ਦੇਣੀ ਸੀ। ਹੁਣ ਤੁਹਾਨੂੰ ਪਿਆਰੀ ਲੱਗਣ ਲੱਗ ਪਈ ਉਹ ਨੋ।
ਸੰਦੀਪ, ਜੇ ਤੁਸੀਂ ਵੀ ਖਾਣੀ ਹੈ ਨਾ ਰੋਟੀ ਤੇ ਮੈਂ ਪਾ ਕੇ ਲਿਆ ਦਿੰਨੀ ਆ, ਉਹ ਵਿਚਾਰੀ ਬਣਾ ਗਈ ਸੀਗੀ।
ਮੈਂ ਨਹੀਂ ਖਾਣੀ ਉਹਦੇ ਹੱਥ ਦੀ ਰੋਟੀ ਰੋਟੀ ਨਾ ਮੈਂ ਉਹਦੇ ਹੱਥ ਦਾ ਪਾਣੀ ਪੀਣਾ, ਨਾ ਮੈਂ ਰੋਟੀ ਖਾਣੀ।
ਪਰ ਮੇਰਾ ਕੱਲੀ ਦਾ ਹੋ ਗਿਆ। ਕੋਈ ਗੱਲ ਨਹੀਂ ਪੁੱਤ, ਏਦਾਂ ਨਹੀਂ ਹੋਣ ਦਿੰਦੇ ਅਸੀਂ ਵੀ, ਸਾਨੂੰ ਵੀ ਸੋਝੀ ਹੋਣੀ ਆਈ ਆ।
ਨਹੀਂ, ਜਦੋਂ ਇੱਥੋਂ ਚਲ ਗਈ ਉਹ ਉਹ ਇੱਥੇ ਕੀ ਲੈਣ ਆਈ ਫਿਰ?
ਦੋਵੇਂ ਜਾਣੇ ਆਏ ਸੀ, ਉਹ ਦਵਾਈ ਦਵਾ ਕੇ ਗਿਆ ਵਾ ਉਹਨੇ ਸਾ
ਉਹਨੇ ਥਾਲੀਆਂ ਮਾਰਨ। ਮੰਮੀ ਨੂੰ ਕਹਿਣਾ ਸੀ ਇੱਥੇ ਕੋਈ ਚੋਰੀ ਹੋ ਜਾਂਦੀ ਫਿਰ ਕਿਹਦਾ ਨਾਲ ਆਉਂਦੇ ਆਪਾਂ।
ਕੋਈ ਗੱਲ ਨਹੀਂ, ਆਈ ਆ ਨਾ, ਇਹਨੂੰ ਹੁਣ ਭੁਗਤਣਾ ਪਊਗਾ। ਮੈਂ ਕਰਕੇ ਵਿਖਾਉਣੀ। ਇਹ ਸਾਡੇ ਘਰ ਆਈ ਆ ਨਾ, ਇਹਨੂੰ ਭੁਗਤਣਾ ਪਊਗਾ ਹੁਣ। ਮੈਂ ਕਰਕੇ ਵਿਖਾਉਣੀ ਹੁਣ।
ਕਰਨਾ ਕੀ ਆ?
ਕਰਕੇ ਵਿਖਾਉਣੀ ਆ ਨਾ ਤੁਹਾਨੂੰ ਮੈਂ। ਇਹ ਤੇ ਲਾਉਂਗੀ ਹੁਣ ਮੈਂ ਚੋਰੀ ਦਾ ਇਲਜ਼ਾਮ।
ਉਹ ਇਹਨੂੰ ਅੰਦਰ ਨਾ ਨਾ ਰੱਖ, ਥੱਲੇ ਬਾਹਰ ਹੀ ਰੱਖਣਾ।
ਮੰਮੀ, ਸਾਨੂੰ ਕੀ ਲੋੜ ਈ ਝੂਠ ਬੋਲਣ ਦੀ ਬੋਲਣ ਦੀ
ਬੋਲਣ ਦੀ।
ਬੋਲਣ ਦੀ।
ਮੰਮੀ, ਮੈਨੂੰ ਕੀ ਲੋੜ ਈ ਝੂਠ ਬੋਲਣ ਦੀ? ਜੇ ਮੇਰੇ ਤੇ ਯਕੀਨ ਨਹੀਂ ਹੈਗਾ, ਤੁਸੀਂ ਉਹਨਾਂ ਨੂੰ ਪੁੱਛ ਲਓ।
ਮੰਮੀ, ਅਲਮਾਰੀ ਖੁੱਲੀ ਸੀ ਇੱਥੇ।
ਡੱਬਾ ਹੀ ਨਹੀਂ ਖੁੱਲਦਾ। ਮੰਮੀ, ਆਹ ਵੇਖੋ, ਇਹਦੇ ਚ ਸੈੱਟ ਹੀ ਨਹੀਂ ਆ।
ਤੇ ਮੈਂ ਠੀਕ ਹੋ ਜਾਊ ਤੇ ਰੋਟੀਆਂ ਦੋ ਲਾ ਦੂੰ। ਹੁਣ ਪਿਓ ਤੇਰਾ ਸਾਰਾ ਦਿਨ ਭੁੱਖਾ ਰਹਿੰਦਾ, ਤੁਸੀਂ ਤਾਂ ਫੋਨ ਕਰਕੇ ਪੁੱਛਿਆ ਵੀ ਨਹੀਂ ਵੀ ਮਾਤਾ ਮਰ ਗਈ ਆ ਕਿ ਹੈਗੀ ਆ।
ਉਹ ਮੰਮੀ ਉੱਥੇ ਕ-
ਵੇਖੇ ਕਦੇ ਰੁਪਈਆ ਚੁੱਕ ਕੇ ਉਧਰ ਦਾ ਨੇ ਉਧਰ ਨਹੀਂ ਕੀਤਾ, ਮੈਂ ਕਿੱਦਾਂ ਨਾ ਲਾਦਾ ਵੀ ਉਹ ਚੁੱਕ ਕੇ ਲੈ ਗਈ ਆ।
ਅਸੀਂ ਹੁਣ ਝੂਠੇ ਇਲਜ਼ਾਮ ਲਾਉਣ ਡੇ ਆ।
ਫਿਰ ਮੰਮੀ ਤੁਸੀਂ ਕੱਢ ਲਿਆ, ਤੁਸੀਂ ਹੀ ਘਰ 'ਚ।
ਤੁਹਾਨੂੰ
ਇੱਥੇ ਕਰ ਲੈ।
ਮੈਂ ਕੀਤੀ ਆ ਇੰਨੇ ਚਿਰ ਦੀ ਤੇ ਮੈਂ ਚੋਰੀ ਕੀਤੀ ਨਹੀਂ ਘਰ ਵਿੱਚੋਂ, ਅੱਜ ਹੀ ਕਰਨੀ ਸੀ ਤੇ ਨਾਲੇ ਅੱਜ ਹੀ ਉਹਨੇ ਤੇਰਾ ਸੋਨਾ ਕੱਢਣਾ ਸੀ, ਪਹਿਲਾਂ ਕਿਉਂ ਨਹੀਂ ਕੱਢਿਆ?
ਤੇ ਕੀ ਪਤਾ ਮੰਮੀ ਉਹ ਸਾ- ਵੇਲਾ ਸੋਨਾ ਸੋਨਾ ਤਾਂ ਮੈਂ ਕਢਾ ਕੇ ਛੱਡੂੰਗੀ।
ਨਾਲੇ ਚੋਰ ਤੇ ਨਾਲੇ ਚਤਰ।
ਰਮਨ, ਕੀ ਗੱਲ ਹੋਈ ਆ? ਰੌਲਾ ਪਾਉਣ ਡਈ ਆ?
ਭਾਜੀ।
ਹੈਂ? ਨਹੀਂ ਵੱਜਾ ਨਹੀਂ ਅਜੇ।
ਗਰਮੀ ਲੱਗੀ।
ਵੇਖਾਂ ਜੇ ਮੈਂ ਕੋਈ ਬੋਲਣ ਨਹੀਂ ਡਈ, ਮੇਰੇ ਸਿਰ ਤੇ ਚੜੀ ਜਾਣ ਡਈ ਆ, ਹੁਣ ਨਹੀਂ ਚੱਲਦੀਆਂ।
ਉਹ ਰਮਨ ਉਹ ਪਹਿ- ਹੈ ਹੀ ਪਹਿਲੋਂ ਹੀ ਚਲਾਕ ਸੀ ਉਹ।
ਇਹਦਾ ਇਰਾਦਾ ਦੀਵੇ ਥੱਲੇ ਹਨੇਰਾ ਵਾ, ਬਾਕੀ ਦੁਨੀਆ ਸ਼ਦਾਈ ਤੁਰੀ ਫਿਰਨ ਡਈ ਆ, ਪਰ ਮੇਰੇ ਜਿਹੜੇ ਧੌਲੇ ਆ ਨਾ ਛਾਵੇਂ ਨਹੀਂ, ਧੁੱਪੇ ਨਹੀਂ ਆ ਗਏ। ਕਿਹੜਾ ਕਿੱਧਰ ਨੂੰ ਜਾਂਦਾ ਤੇ ਕਿਹੜਾ ਕਿੱਧਰ ਨੂੰ ਜਾਂਦਾ ਵਾ, ਐਡੀ ਨਿਆਣੀ ਨਾ ਮੈਨੂੰ ਸਮਝੇ। ਸੋਨਾ ਇਹਨੇ ਕੱਢਿਆ ਤੇ ਇਹਨੇ ਲੁਕਾਇਆ ਵਾ, ਨਾਂ ਲਾਇਆ ਵਾ ਉਹਦਾ।
ਫੋਨ ਕਰ ਦਿੰਦਾ ਹੁੰਦਾ ਸੀ ਵੀ ਅੱਜ ਨਹੀਂ ਮੈਂ ਆਉਣਾ, ਤੇ ਮਾਂ ਬਿਮਾਰ ਪਈ ਤੇ ਇੱਕ ਵਾਰੀ ਨਹੀਂ ਫੋਨ ਕੀਤਾ।
ਘੰਟਾ ਪੂਰਾ ਲੇਟ ਆਏ ਆ, ਇਹ ਰੋਟੀ ਪਾਣੀ ਖਾ ਕੇ ਆਏ ਆ, ਇਹਨਾਂ ਨੂੰ ਪਤਾ ਸੀ ਵੀ ਜਾ ਕੇ ਪਕਾਉਣਾ ਪੈਣਾ ਵਾ। ਅਸੀਂ ਘਰ ਤੋਂ ਬਿਨਾਂ ਹੀ ਆ, ਮਰ ਗਏ ਜਿਹੜੇ ਘਰ ਬਣਾਉਂਦੇ। ਇਹ ਘਰ ਵਾਲੀ ਆ ਗਈ ਆ, ਉਹਨੂੰ ਉੱਧਰ ਕੱਢਤਾ ਵਾ, ਤੁਹਾਨੂੰ ਆਂਦੀ ਤੁਹਾਡਾ ਕੱਖ ਨਹੀਂਗਾ।
ਬੰਦ ਕਰੀ।